आज हम International Anti Khalistani Terrorist Front ਦੇ ਪ੍ਰਧਾਨ ਦੇ ਬਤੌਰ ਨਾਤੇ, ਸਾਡੇ ਕਰਨ ਕੁਮਾਰ ਜੀ ਨੇ ਜਿਹੜੇ ਹਰਿਆਣਾ ਦੇ ਪ੍ਰਧਾਨ ਨੇ, ਇਹਨਾਂ ਦੀ ਅਗਵਾਈ ਵਿੱਚ ਅੱਜ ਖਾਲਿਸਤਾਨ ਦਾ ਸਫਾਇਆ ਰੈਲੀ ਕੱਢਣੀ ਆ। ਤੇ ਆਹ ਜਿਹੜਾ ਅੱਤਵਾਦੀ ਗੁਰਪਤਵੰਤ ਪੰਨੂ ਆ ਤੇ ਆਹ ਹਰਦੀਪ ਨਿੱਝਰ ਆ, ਜਿਹਦੇ ਖਾਲਿਸਤਾਨ ਮੁਰਦਾਬਾਦ, ਖਾਲਿਸਤਾਨ ਮੁਰਦਾਬਾਦ ਦੀ ਅੱਜ ਰੈਲੀ ਕੱਢਣੀ ਆ ਤੇ ਖਾਲਿਸਤਾਨ ਸਫਾਇਆ ਰੈਲੀ ਕੱਢਣੀ ਆ। ਇਹਨਾਂ ਨੂੰ ਬਾਅਦ ਵਿੱਚ ਜੁੱਤੀਆਂ ਮਾਰ ਕੇ ਪੂਰੇ ਹਿੰਦੁਸਤਾਨ ਚੋਂ ਇਹਨਾਂ ਨੂੰ ਭਜਾ ਦੇਣਾ ਬਾਹਰ ਪਾਕਿਸਤਾਨ 'ਚ, ਵੀ ਇੱਥੇ ਧਰਤੀ, ਚਾਹੇ Punjab ਦੀ ਧਰਤੀ ਪਵਿੱਤਰ ਆ, ਚਾਹੇ ਹਰਿਆਣਾ ਦੀ ਪਵਿੱਤਰ ਧਰਤੀ ਆ, ਹਿਮਾਚਲ ਦੀ ਪਵਿੱਤਰ ਧਰਤੀ ਆ, ਜਾਂ ਕੋਈ ਹੋਰ, ਸਾਰੇ ਹਿੰਦੁਸਤਾਨ ਸਾਡੀ ਪਵਿੱਤਰ ਧਰਤੀ ਆ। ਇੱਥੇ ਇਹਨਾਂ ਲੋਕਾਂ ਦੀ ਕੋਈ ਵਜੂਦ ਨਹੀਂ ਹੈ। ਅਗਰ ਇੱਥੇ ਰਹਿਣਗੇ ਤਾਂ ਇਹਨਾਂ ਦੀ ਜੁਗਤ ਰੋਜ਼ ਫਿਰੂਗੀ ਇਹਨਾਂ ਦੇ। ਹਰਿਆਣਾ ਕੀ, Punjab ਕੀ, ਹਿਮਾਚਲ ਕੀ, ਖਾਲਿਸਤਾਨ ਦਾ ਸਫਾਇਆ ਅੱਜ ਕਰਨਾ ਵਾ ਨਾ, ਭੋਗ ਪਾਉਣਾ ਅੱਜ ਇਹਨਾਂ ਦਾ। बाकी करण कुमार जी बताएंगे कैसे लंगर लंगर लगा रहे हैं। देखो, जो माई भाई आएगा, लंगर छकेगा। संगत खालिस्तान के खिलाफ आज पूरी 9 ਕਿਲੋਮੀਟਰ ਰੈਲੀ ਨਿਕਲਣੀ ਆ। ਜਿਹੜੇ ਕਹਿੰਦੇ ਸੀ ਮੰਡ ਘਰੋਂ ਨਿਕਲੂਗਾ, ਤਾਂ ਘਰੋਂ ਬਾਹਰ ਆਜ਼ਾਦ ਆ ਚੁੱਕਿਆ ਵਾ, ਅੰਬਾਲਾ ਕੈਂਟ ਦੇ ਵਿੱਚ ਪਹੁੰਚ ਚੁੱਕਿਆ ਵਾ। ये देखो लंगर बन रहा। ये करण कुमार जी हैं हमारे, बब्बर शेर है हरियाणा के। कैसे लंगर तैयार हो रहा है संगतों के लिए, ਜਿਹੜੀਆਂ ਦੇਸ਼ ਹਿੱਤ ਵਿੱਚ ਕੰਮ ਕਰਨਗੀਆਂ, ਦੇਸ਼ ਵਿਰੋਧੀਆਂ ਨੂੰ ਜੂਤ ਪੈਣਗੇ। ਇਹ ਸਾਰਾ ਕਰਨ ਕੁਮਾਰ ਬੱਬਰ ਸ਼ੇਰ ਆ। ਇਹ ਤਿਆਰੀਆਂ ਪੂਰੀਆਂ ਨੇ, ਸਿੱਧਾ ਚੱਲਿਆ ਖਾਲਿਸਤਾਨੀਆਂ ਨੂੰ, ਸਫਾਈ ਅੱਜ ਕਰ ਦੇਣੀ ਇਹਨਾਂ ਦੀ, ਭੋਗ ਪਾਉਣਾ ਅੱਜ ਇਹਨਾਂ ਦਾ।